ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨਰਿੰਦਰਦੀਪ ਦੀ ਪਤਨੀ ਤੇ ਬੇਟੇ ਨੂੰ ਮਿਲ ਰਹੇ ਨੇ। ਹੁਣੇ-ਹੁਣੇ ਗੱਲਬਾਤ ਵੀ ਹੋਈ ਹੈ। ਆਪਾਂ ਗੱਲ ਕਰਾਂਗੇ ਅਮਨ ਅਰੋੜਾ ਜੀ ਨਾਲ, ਤੁਸੀਂ ਦੇਖ ਰਹੇ ਹੋ। ਪ੍ਰਧਾਨ ਜੀ, ਇਹਨਾਂ ਦੇ ਮਸਲੇ ਦੇ ਉੱਪਰ ਕੀ ਸੋਚ ਰਹੀ ਹੈ ਸਰਕਾਰ ਜੀ?
ਮੇਰੀ ਹੁਣੇ ਡੀਆਈਜੀ ਨਾਲ ਗੱਲ ਹੋਈ, ਮੈਨੂੰ ਪਹਿਲੀ ਵਾਰੀ ਪਰਿਵਾਰ ਮਿਲਿਆ।
ਹਾਂਜੀ।
ਠੀਕ ਹੈ ਨਾ, ਸਾਡੇ ਛੋਟੇ ਭੈਣਾਂ ਵਰਗੇ ਨੇ। ਜੇ ਕਿਸੇ ਨਾਲ ਵੀ ਕੋਈ ਵੀ ਭੋਰਾ ਜਿੰਨੀ ਵੀ ਬੇਇਨਸਾਫੀ ਹੋਈ ਹੈ ਉਹਨੂੰ ਇਨਸਾਫ ਦਿਵਾਉਣਾ ਸਰਕਾਰ ਦੀ ਡਿਊਟੀ ਹੈ, ਸਰਕਾਰ ਦਾ ਫਰਜ਼ ਹੈ ਤੇ ਦਿਵਾਵਾਂਗੇ।
ਜੀ। ਇੱਕ ਜੀ ਗੁਰੂ ਹਰਸਹਾਏ ਤ੍ਰਿੱਡੇ ਪਿੰਡ ਦਾ ਜਿਹੜਾ ਸਰਪੰਚ ਆਤਮ ਹੱਤਿਆ ਕੇਸ ਹੈ, ਉਹਦੇ 'ਚ ਸਰਪੰਚ ਦੇ ਆ ਜਿਹੜੇ ਐਮਐਲਏ ਹਲਕੇ ਦੇ, ਉਹਨਾਂ ਤੇ ਦੋਸ਼ ਲੱਗ ਰਹੇ ਨੇ। ਉਸ ਮਸਲੇ 'ਚ ਕਹਿੰਦੇ ਸੀ 48 ਘੰਟੇ ਦਾ ਟਾਈਮ ਤੁਸੀਂ ਲਿਆ, ਉਹਦੇ ਤੇ ਕੀ ਐਕਸ਼ਨ ਹੋ ਰਿਹਾ?
ਉਹਦੇ ਵਿੱਚ ਵੀ ਉਹ ਸੀਐਮ ਸਾਹਿਬ ਖੁਦ ਆਪ ਦੇਖ ਰਹੇ ਨੇ ਜੀ।
ਜੀ।
ਤੇ ਮੈਨੂੰ ਉਹ 3 ਦਿਨ ਪਹਿਲਾਂ ਮਿਲ ਕੇ ਗਏ ਸੀਗੇ, ਸੀਐਮ ਸਾਹਿਬ ਨੂੰ ਮਿਲਾਉਣ ਵਾਸਤੇ ਉਹਨਾਂ ਨੂੰ ਕਿਹਾ ਸੀਗਾ ਤੇ ਉਹਨਾਂ ਨਾਲ ਟਾਈਅਪ ਜਿਹੜਾ ਕਰਾਇਆ ਤੇ ਉਹ ਸੀਐਮ ਸਾਹਿਬ ਖੁਦ ਆਪ ਹੈਂਡਲ ਕਰ ਰਹੇ ਨੇ।
ਠੀਕ ਹੈ ਜੀ। ਤੁਸੀਂ ਸੁਣਿਆ ਕਿ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਜਿਹੜਾ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਆਪ ਖੁਦ ਗੁਰੂ ਹਰਸਹਾਏ ਹਲਕੇ ਦੇ ਪਿੰਡ ਤ੍ਰਿੱਡੇ ਦੇ ਸਰਪੰਚ ਦੀ ਖੁਦਕੁਸ਼ੀ ਦਾ ਮਾਮਲਾ ਜਿਹੜਾ ਹੈ, ਉਹ ਦੇਖ ਰਹੇ ਨੇ। ਅੱਜ ਇੱਥੇ ਲੁਧਿਆਣਾ ਦੇ ਵਿੱਚ ਜਿਹੜਾ ਗੋਨਿਆਣਾ ਦੇ ਵਿੱਚ ਨੌਜਵਾਨ ਨਰਿੰਦਰਦੀਪ ਸਿੰਘ ਦਾ ਮਾਮਲਾ ਵਾਪਰਿਆ ਸੀ, ਜਿਹਦੇ ਵਿੱਚ ਦੋਸ਼ ਨੇ ਕਿ ਪੁਲਿਸ ਨੇ ਉਹਨੂੰ ਚੱਕਿਆ, ਗ੍ਰਿਫਤਾਰ ਕੀਤਾ ਤੇ ਤਸ਼ੱਦਦ ਕਰਕੇ ਉਹਨੂੰ ਮਾਰਿਆ ਗਿਆ। ਉਸ ਮਾਮਲੇ ਦੇ ਵਿੱਚ ਨਰਿੰਦਰਦੀਪ ਦੇ ਮਾਪੇ, ਉਹਦੀ ਪਤਨੀ ਤੇ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹ ਇੱਥੇ ਪਹੁੰਚੀਆਂ ਸੀਗੀਆਂ। ਉਸ ਮਾਮਲੇ ਦੇ ਉੱਪਰ ਅੱਜ ਜਿਹੜੇ ਪੰਜਾਬ ਪ੍ਰਧਾਨ ਅਮਨ ਅਰੋੜਾ, ਉਹਨਾਂ ਨੂੰ ਮਿਲਿਆ ਗਿਆ। ਨਰਿੰਦਰਦੀਪ ਹੋਰਾਂ ਦੇ ਪਤਨੀ ਨੈਂਸੀ ਹੋਰੀ ਇੱਥੇ ਹੁਣੇ-ਹੁਣੇ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਅਮਨ ਅਰੋੜਾ ਨੂੰ ਮਿਲ ਕੇ ਆਏ ਨੇ। ਭੈਣ ਜੀ, ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ ਅੱਜ?
ਦੇਖੋ ਜੀ, ਅਸੀਂ ਜਦੋਂ ਇੱਥੇ ਰੋਸ ਮਾਰਚ ਕਰਨ ਆਏ ਸੀ, ਕੀਤੀ ਹੈ ਜੋ ਕੰਮ ਅਸੀਂ ਕਰਨ ਆਏ ਸੀ, ਇਹਨਾਂ ਨੇ ਸਾਨੂੰ ਬੁਲਾਇਆ, ਅਸੀਂ ਗਏ ਵੀ, ਨਾਲ ਐਕਸ਼ਨ ਕਮੇਟੀ ਮੈਂਬਰਸ ਵੀ ਗਏ ਆ ਸਾਡੇ। ਤੇ ਇਹਨਾਂ ਨੇ ਮੇਰੀ ਸਾਰੀ ਗੱਲਬਾਤ ਸੁਣੀ, ਜੋ ਵੀ ਇਨਸੀਡੈਂਟ ਹੋਇਆ ਮੈਂ ਸਾਰਾ ਉਹਨਾਂ ਨੂੰ ਐਲੈਬੋਰੇਟ ਕੀਤਾ, ਪੋਸਟਮਾਰਟਮ ਬਾਰੇ ਦੱਸਿਆ, ਡੈਥ ਬਾਰੇ ਦੱਸਿਆ ਤੇ ਇਹਨਾਂ ਨੇ ਸਭ ਕੁਝ ਸੁਣਿਆ ਮੇਰਾ। ਐਂਡ ਇਮੀਡੀਏਟਲੀ ਇਹਨਾਂ ਨੇ ਡੀਆਈਜੀ ਨੂੰ ਕਾਲ ਵੀ ਕੀਤਾ ਕਿ ਜੋ ਵੀ ਕਲਪ੍ਰਿਟਸ ਨੇ ਬਖਸ਼ੇ ਨਹੀਂ ਜਾਣਗੇ, ਚਾਹੇ ਕੁਝ ਹੋ ਜਾਏ ਉਹ ਤਾਂ ਅੰਦਰ ਹੋਣਗੇ ਹੀ। ਤਾਂ ਇੱਕ ਉਮੀਦ ਹੈ ਜੋ ਹੁਣ ਤੱਕ ਸੁਣਨਾ ਚਾਹ ਰਹੀ ਸੀ ਮੈਂ ਕਿ ਅਰੈਸਟ ਦੇ ਹੋਣ ਦੇ ਬਾਰੇ, ਕਿਉਂਕਿ ਠੀਕ ਹੈ ਉਹ ਕਹਿੰਦੇ ਆ ਗਵਰਨਮੈਂਟ ਜੌਬ ਦੇ ਦਾਂਗੇ, ਇਹ everything they are just talking, but arrest ਬਾਰੇ ਕੋਈ ਗੱਲ ਨਹੀਂ ਕਰ ਰਿਹਾ ਸੀ। ਤਾਂ ਮੰਤਰੀ ਜੀ ਨੇ ਪਹਿਲੇ ਪਰਸਨ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੇ ਕੌਨਫੀਡੈਂਟਲੀ ਕਿਹਾ ਇਹ ਚੀਜ਼ ਕਿ ਜਿਨ੍ਹਾਂ ਨੇ ਜੁਰਮ ਕੀਤਾ ਤਾਂ ਉਹ ਅੰਦਰ ਜ਼ਰੂਰ ਹੋਣੇ ਚਾਹੀਦੇ ਆ।
ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਹੁਣ ਤੱਕ ਇੱਕ ਮਹੀਨੇ ਦੇ ਕਰੀਬ ਸਮਾਂ ਬੀਤ ਗਿਆ ਹੈ, ਪਰ ਕੋਈ ਅਰੈਸਟ ਨਹੀਂ, ਕੋਈ ਗ੍ਰਿਫਤਾਰੀ ਨਹੀਂ, ਕਾਰਵਾਈ ਅੱਗੇ ਨਹੀਂ ਤੁਰੀ?
ਹਾਂਜੀ, ਦੱਸਿਆ, ਸਾਰਾ ਕੁਝ ਦੱਸਿਆ ਉਹਨਾਂ ਨੇ, ਸਭ ਕੁਝ ਸੁਣਿਆ ਡਿਟੇਲ 'ਚ। ਅਸੀਂ ਜੋ ਵੀ ਹੁਣ ਤੱਕ ਪ੍ਰੋਟੈਸਟ ਵੀ ਕੀਤੇ ਆ, ਜੋ ਈਮੇਲਸ ਵੀ ਕੀਤੀਆਂ, ਮੈਂ ਸਾਰਾ ਉਹਨਾਂ ਨੂੰ ਸਬਮਿਟ ਵੀ ਕਰਾਤਾ, ਈਮੇਲਸ ਵੀ ਸਬਮਿਟ ਕਰਾਤੀਆਂ ਜੋ ਵੀ ਕੀਤਾ। ਐਂਡ ਉਹਨਾਂ ਨੇ ਸਭ ਕੁਝ ਦੇਖਦੇ ਸਾਰ ਹੀ ਕਿਹਾ ਕਿ ਇੰਨਾ ਕੁਝ ਕਰ ਰਹੇ ਹੋ, ਦੇਰ ਕਿਉਂ ਹੋ ਰਹੀ ਹੈ? ਇਮੀਡੀਏਟਲੀ ਉਹਨਾਂ ਨੇ ਕਾਲ ਕੀਤਾ।
ਕਿਹਨੂੰ ਕਾਲ ਕੀਤਾ ਅਮਨ ਅਰੋੜਾ ਜੀ?
ਡੀਆਈਜੀ ਬਠਿੰਡਾ।
ਅੱਛਾ, ਫਿਰ ਡੀਆਈਜੀ ਸਾਹਿਬ ਨੇ ਕੀ ਰਿਪਲਾਈ ਦਿੱਤਾ ਜੀ?
ਤੁਹਾਨੂੰ ਦੱਸਿਆ ਹੋਣਾ, ਪ੍ਰਧਾਨ ਸਾਹਿਬ ਦੱਸ ਕੇ ਗਏ ਹੋਣਗੇ।
ਐਂ ਤਾਂ ਨਹੀਂ ਪਤਾ, ਬਟ ਉਹਨਾਂ ਨੇ ਹਾਂਜੀ, ਕਾਲ ਤਾਂ ਨਹੀਂ ਸੁਣੀ, ਸਪੀਕਰ ਤੇ ਨਹੀਂ ਸੀ ਫੋਨ, ਬਟ ਇਹ ਕਿਹਾ ਕਿ ਵੀ ਇਹਨਾਂ ਨੂੰ ਕੱਲ 11 ਵਜੇ ਭੇਜੋ ਤਾਂ ਅਸੀਂ ਗੱਲ ਕਰਦੇ ਹਾਂ।
ਜੀ, ਪਰ ਜਿਹੜੇ ਕਰਨਲ ਬਾਠ ਦੀ ਕੁੱਟਮਾਰ ਪਟਿਆਲਾ ਦੇ ਵਿੱਚ ਹੋਈ ਸੀ, ਉਹਨਾਂ ਦੀ ਪਤਨੀ ਪਿਛਲੇ ਦੋ ਵਾਰ ਲੁਧਿਆਣੇ ਆ ਕੇ ਪ੍ਰੋਟੈਸਟ ਕਰਕੇ ਗਏ ਆ। ਉਹਨਾਂ ਦਾ ਦੋਸ਼ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਖੁਦ ਮੀਟਿੰਗਾਂ ਕੀਤੀਆਂ, ਸਾਨੂੰ ਭਰੋਸੇ ਦਿੱਤੇ, ਕਾਰਵਾਈਆਂ ਕਰਨ ਦੀਆਂ ਤਸੱਲੀਆਂ ਦਵਾਈਆਂ, ਪਰ ਹੋਇਆ ਕੁਝ ਵੀ ਨਹੀਂ, ਉਹ ਕਹਿੰਦੇ।
ਮੈਂ ਬਿਲਕੁਲ ਅਗਰੀ ਕਰਦੀ ਹਾਂ, ਉਹਨਾਂ ਦਾ ਵੀ ਸੁਣ ਰਹੀ ਹਾਂ, ਮੈਂ ਦੇਖ ਰਹੀ ਹਾਂ ਸਭ ਕੁਝ, ਤੇ ਜੋ ਵੀ ਹੋਇਆ ਬੁਰਾ ਹੋਇਆ। ਜਦੋਂ ਆਪਾਂ ਨੂੰ ਕੋਈ ਵਿਸ਼ਵਾਸ ਦਿਵਾਉਂਦਾ ਹੈ, ਦੇਖੋ ਇਹ ਸੀਐਮ ਸਾਹਿਬ ਨੇ ਬਹੁਤ ਵਿਸ਼ਵਾਸ ਦਿਵਾਏ ਸੀ ਆਮ ਆਦਮੀ ਵੋਟ ਨੂੰ, ਇਹਨਾਂ ਨੂੰ ਅਸੀਂ ਵੋਟ ਵੀ ਪਾਈ ਹੈ। ਮੈਂ ਦੱਸੂੰਗੀ, ਮੈਂ ਵੋਟ ਪਾਈ ਹੈ, ਮੇਰੇ ਹਸਬੰਡ ਨੇ ਵੀ ਪਾਈ ਸੀ। ਅਸੀਂ ਕਿਹਾ ਸੀ ਚਲੋ, ਕਹਿੰਦੇ ਸੀ ਪੰਜਾਬ ਦਾ ਅਸੀਂ ਭਵਿੱਖ ਬਦਲਾਂਗੇ, ਪੰਜਾਬ 'ਚ ਬਦਲਾਵ ਲਿਆਵਾਂਗੇ। ਅਸੀਂ ਇਸ ਸੋਚ ਨਾਲ ਵੋਟ ਪਾਈ ਸੀ ਕਿ ਬਦਲੂਗਾ। ਇਹ ਨਹੀਂ ਪਤਾ ਸੀ ਕਿ ਸਾਨੂੰ ਅੱਜ ਇੱਥੇ ਆ ਕੇ ਧਰਨੇ ਲਾਉਣੇ ਪੈਣਗੇ ਜਾਂ ਇਦਾਂ ਦਾ ਕੁਝ ਕਰਨਾ ਪਊਗਾ। ਬਟ ਮੇਰੇ ਕੋਲ ਤਾਂ ਸੀਐਮ ਸਾਹਿਬ ਨਹੀਂ ਆਏ ਹਾਲ ਤੱਕ, ਨਾ ਮੇਰੀ ਕੋਈ ਈਮੇਲ ਦਾ ਰਿਪਲਾਈ ਕੀਤਾ ਸੀਐਮ ਸਾਹਿਬ ਵੱਲੋਂ। ਮੈਨੂੰ ਕੋਈ ਵੀ ਕੋਈ ਹੌਸਲਾ ਜਾਂ ਆਮ ਆਦਮੀ ਪਾਰਟੀ ਦਾ ਸਿੰਗਲ ਪਰਸਨ ਵੀ ਨਹੀਂ ਆਇਆ। ਜਿਹੜੇ ਮਿਨਿਸਟਰ ਜੀ ਇਹ ਫਰਸਟ ਪਰਸਨ ਨੇ ਜਿਨ੍ਹਾਂ ਨੇ ਸਾਨੂੰ ਅਪਰੋਚ
ਇਹਨਾਂ ਕੋਲ ਤੁਸੀਂ ਖੁਦ ਚੱਲ ਕੇ ਆਏ ਹੋ?
ਨਹੀਂ, ਆਏ ਨਹੀਂ ਸੀਗੇ ਅਸੀਂ ਤਾਂ।
ਨਹੀਂ, ਪਰ ਤੁਸੀਂ ਲੁਧਿਆਣੇ ਤੇ ਆਪ ਚੱਲ ਕੇ ਆਏ ਹੋ ਨਾ?
ਉਹ ਆਏ ਸੀ, ਅਸੀਂ ਰੋਸ ਮਾਰਚ ਕਰਨ ਆਏ ਸੀ ਆਪਣੀ, ਠੀਕ ਹੈ। ਲੁਧਿਆਣਾ ਵਾਲਿਆਂ ਨੂੰ ਮੇਰਾ ਇੱਕ ਮੈਸੇਜ ਆਲਰੇਡੀ ਮੈਂ ਦੇ ਚੁੱਕੀ ਹਾਂ, ਤਾਂ ਜੋ ਮੇਰਾ ਆਬਜੈਕਟਿਵ ਸੀ ਇੱਥੇ ਆਉਣ ਦਾ ਕਲੀਅਰ ਹੈ। ਬਟ ਹਾਂਜੀ, ਇਹਨਾਂ ਨੇ ਤਾਂ ਖੁਦ ਹੀ ਬੁਲਾਇਆ ਸੀ ਸਾਨੂੰ।
ਜੀ ਮਿੱਤਰੋ, ਤੁਸੀਂ ਸੁਣਿਆ, ਇਹ ਭੈਣ ਨੈਂਸੀ ਨੇ, ਨਰਿੰਦਰਦੀਪ ਹੋਰਾਂ ਦੇ ਧਰਮ ਪਤਨੀ ਨੇ। ਇਹ ਕਹਿੰਦੇ ਨੇ ਕਿ ਸਾਨੂੰ ਅੱਜ ਵਿਸ਼ਵਾਸ ਦਿੱਤਾ ਗਿਆ, ਭਰੋਸਾ ਦਿੱਤਾ ਗਿਆ। ਇਹ ਛੋਟਾ ਜਿਹਾ ਬੱਚਾ ਜਿਹੜਾ ਆਪਣੇ ਪਿਤਾ ਦੇ ਲਈ ਇਨਸਾਫ ਮੰਗਣ ਆਉਂਦਾ ਹੈ। ਬੇਟਾ, ਕੀ ਨਾਂ ਤੁਹਾਡਾ?
ਕਰਨਵੀਰ ਸਿੰਘ।
ਕਾਹਦੇ ਵਾਸਤੇ ਆਏ ਹੋ ਤੁਸੀਂ ਲੁਧਿਆਣਾ? ਕਿਸ ਵਾਸਤੇ ਆਏ ਹੋ?
ਇਨਸਾਫ ਵਾਸਤੇ।
ਇਨਸਾਫ ਵਾਸਤੇ। ਕਿਸ ਲਈ ਇਨਸਾਫ ਚਾਹੀਦਾ ਹੈ?
ਪਾਪਾ ਲਈ।
ਪਾਪਾ ਲਈ ਇਨਸਾਫ ਚਾਹੀਦਾ ਹੈ। ਇਨਸਾਫ ਮਿਲੇਗਾ?
हाँ।
ਮਿਲੇਗਾ?
हाँ।
ਪੱਕਾ ਵਿਸ਼ਵਾਸ ਹੈ?
पापा तो वापस नहीं आएंगे, लेकिन हम इंसाफ मांग सकते हैं।
ਬਿਲਕੁਲ, ਬੱਚੇ ਦੀ ਗੱਲ ਠੀਕ ਹੈ। ਉਹ ਕਹਿੰਦੇ ਪਾਪਾ ਤਾਂ ਵਾਪਸ ਨਹੀਂ ਆਉਣਗੇ, ਪਰ ਇਨਸਾਫ ਅਸੀਂ ਮੰਗ ਸਕਦੇ ਹਾਂ। ਪਰ ਇਹ ਬੱਚੇ ਦੀ ਛੋਟੀ ਜੀ ਗੱਲ ਪੂਰੇ ਜਿਹੜੀ ਸਰਕਾਰ ਹੈ, ਜਿਹੜੀ ਸਿਆਸਤ ਹੈ, ਉਹਦੇ ਉੱਪਰ ਪ੍ਰਸ਼ਨ ਚਿੰਨ੍ਹ ਖੜਾ ਕਰਦੀ ਹੈ। ਪਾਪਾ ਵਾਪਸ ਨਹੀਂ ਆ ਸਕਦੇ, ਪਰ ਉਹ ਕਹਿੰਦਾ ਇਨਸਾਫ ਅਸੀਂ ਮੰਗ ਸਕਦੇ ਹਾਂ। ਵੈਸੇ ਸ਼ਬਦ ਇਹ ਹੋਣੇ ਚਾਹੀਦੇ ਨੇ ਕਿ ਇਨਸਾਫ ਮਿਲੇਗਾ, ਪਰ ਬੱਚੇ ਨੂੰ ਵੀ ਅਜੇ ਇੰਜ ਲੱਗ ਨਹੀਂ ਰਿਹਾ ਕਿ ਮਿਲੇਗਾ। ਉਹ ਕਹਿੰਦਾ ਮੰਗ ਸਕਦੇ ਹਾਂ। ਤਾਂ ਹੁਣ ਅੱਗੇ ਪੰਜਾਬ ਸਰਕਾਰ ਦੇ ਖੇਮੇ ਦੇ ਵਿੱਚ ਹੈ ਕਿ ਉਹਨਾਂ ਨੇ ਅੱਗੇ ਕੀ ਕਰਕੇ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਹੈ।
ਕੁੱਟ ਕੇ ਲੋਕਾਂ ਨੂੰ ਦਬਾ ਕੇ ਸਭ ਕੁਝ ਕੇਂਦਰ ਦੀ ਏਜੰਸੀ ਦਾ ਰਾਜ ਕਰਨਾ, ਮਤਲਬ ਕਿ ਆਰਾਮ ਨਾਲ ਰਾਜ ਕਰੀਏ ਜੇ, ਇਹ ਇਹਨਾਂ ਦਾ ਏਜੰਡਾ ਹੈ। ਤੇ ਲੋਕ ਆ ਜਿਹੜੇ ਪੰਜਾਬ ਦੇ, ਆਖਰੀ ਗੱਲ ਮੈਂ ਕਹਿਣੀ ਚਾਹੁੰਦਾ ਤੇ ਦਾਦ ਵੀ ਦੇਣੀ ਚਾਹੁੰਦਾ ਤੁਹਾਡੇ ਵਰਗੇ ਜਿਹੜੇ ਨਿਰਪੱਖ ਪੱਤਰਕਾਰ ਆਜ਼ਾਦ ਸੋਚ ਨਾਲ ਤੇ ਨਿਡਰਤਾ ਨਾਲ ਸਾਰੀ ਗੱਲ ਕਰ ਰਹੇ ਨੇ, ਪੂਰਾ ਕਵਰੇਜ ਕਰਦੇ ਨੇ ਉਹ ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਨਿਡਰ ਹੋਣ ਦੀ ਲੋੜ ਹੈ। ਅਸੀਂ ਉਹਨਾਂ ਦੀ ਪਿੱਠ ਤੇ ਖੜੇ ਹਾਂ, ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਉਹ ਇਹਨਾਂ ਹਰਕਤਾਂ ਤੋਂ ਬਾਜ਼ ਆਵੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਹਾਂ, ਇਹਦੀਆਂ ਜਿਹੜੀਆਂ ਤਾਨਾਸ਼ਾਹੀ ਨੀਤੀਆਂ, ਉਹਦੇ ਵਿਰੁੱਧ ਸਖਤ ਫੈਸਲਾ ਲੈ ਕੇ ਅਸੀਂ ਵੱਡੇ ਐਕਸ਼ਨ ਦਾ ਐਲਾਨ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ।
ਇਹ ਅਸੀਂ ਮਤਲਬ ਕਿ ਕੁਝ ਆਗੂਆਂ ਨਾਲ ਸਲਾਹ ਮਸ਼ਵਰੇ ਹੋ ਚੁੱਕੇ ਆ, ਵੱਡਾ ਪ੍ਰੋਗਰਾਮ ਅਸੀਂ ਆਉਣ ਵਾਲੇ ਦਿਨਾਂ 'ਚ ਦੇਵਾਂਗੇ ਤੇ ਇਹਦੀ ਨਾਨੀ ਚੇਤੇ ਕਰਾਵਾਂਗੇ ਇਹਨੂੰ, ਤੇ ਇਹਨੂੰ ਦੱਸਾਂਗੇ ਵੀ ਭਗਵੰਤ ਮਾਨ ਨੂੰ ਇਹਨੂੰ ਦੱਸਾਂਗੇ ਵੀ ਇਹਦੀ ਔਕਾਤ ਕੀ ਹੈ ਤੇ ਕਿਵੇਂ ਇਹ ਸਾਨੂੰ ਬਦਨਾਮ ਕਰਦਾ ਹੈ, ਲੋਕਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਬਦਨਾਮ ਕਰਦਾ ਹੈ, ਪੱਤਰਕਾਰਾਂ ਦੇ ਪਰਚੇ ਦਰਜ ਕਰਦਾ ਹੈ, ਇਹੋ ਜਿਹੇ ਹਿਰਾਸਤੀ ਕਤਲ ਹੋ ਰਹੇ ਆ, ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ, ਤੇ ਜੇ ਛੁੱਟੀਆਂ ਨਾ ਦਿੱਤੀਆਂ ਹੋਣ, ਇੱਕ ਪਾਸੇ ਦਾ ਪਰਚਾ ਦੇ ਰਹੇ ਆ, ਦੂਜੇ ਪਾਸੇ ਬੰਦਾ ਤਾਂ ਇੱਕ ਵੀ ਨਹੀਂ ਫੜਿਆ, ਦੂਜੇ ਪਾਸੇ ਇੱਕ ਵੀ। ਹੁਣ ਅਮਨ ਅਰੋੜਾ ਨੂੰ ਇਹ ਗੱਲਾਂ ਕਹੀਆਂ ਜਦੋਂ, ਤੇ ਅਮਨ ਅਰੋੜਾ ਵੀ ਜਾੜ ਘੁੱਟ ਗਿਆ ਜਦੋਂ ਉਹਨੂੰ ਕਿਹਾ। ਫਿਰ ਹਰ ਕਹਾਣੀ ਮਿੰਟੋ ਮਿੰਟ ਹੀ ਐਲਾਨ ਦਿੰਦੇ ਆ। ਇਹਨਾਂ ਨੇ ਉਹ ਬੀਬੀ ਦਾ ਇੱਕ ਦਾ ਕਤਲ ਕੀਤਾ ਜਾਂ ਕਿਹਨੇ ਵੀ ਕੀਤਾ ਮੈਨੂੰ ਨਹੀਂ ਪਤਾਗਾ, ਨਿੰਗਾ ਨੇ ਕੀਤਾ ਜਾਂ ਦੂਜਿਆਂ ਨੇ ਕੀਤਾ, ਅੰਮ੍ਰਿਤਪਾਲ ਮਹਿਰੋਂ ਨੇ ਕੀਤਾ। ਉਸ ਮਾਮਲੇ ਦੇ ਵਿੱਚ ਉਹਨਾਂ ਨੇ ਪੰਜ ਵਾਰੀ ਪ੍ਰੈਸ ਕਾਨਫਰੰਸ ਐਸਐਸਪੀ ਬਠਿੰਡਾ ਨੇ ਕਰਤੀ, ਪਰ ਨਰਿੰਦਰਦੀਪ ਦੇ ਮਾਮਲੇ 'ਚ ਇੱਕ ਸ਼ਬਦ ਨਹੀਂ ਬੋਲੇ, ਇੱਕ ਸ਼ਬਦ, ਕਿਉਂਕਿ ਉਹ ਪੁਲਿਸ ਨੇ ਕਾਰਾ ਕੀਤਾ, ਉਹਨੇ ਟੌਰਚਰ ਕੀਤਾ, ਉਹਨੇ ਉਹਦੇ ਤੇ ਕਰੰਟ ਲਾਇਆ, ਉਹਦੀ ਕੁੱਟਮਾਰ ਕੀਤੀ, ਉਹਦੇ ਗੁਪਤ ਅੰਗਾਂ ਨੂੰ ਝਟਕਾ ਦਿੱਤਾ, ਕੀ ਕੀਤਾ ਇਹ ਤਾਂ ਉਹੀ ਦੱਸਣਗੇ ਨਾ ਜਿਨ੍ਹਾਂ ਨੇ ਕਾਰੇ ਕੀਤੇ ਆ, ਜਾਂ ਉਹਦੀ ਜਿਹੜੀ ਮੈਡੀਕਲ ਰਿਪੋਰਟ ਹੈ ਜਿਹੜੀ ਉਹ ਦੱਸ ਰਹੀ ਹੈ, ਜਿੰਨਾ ਕੁ ਦੱਸ ਰਹੀ ਹੈ, ਬਾਕੀ ਵਿਸਰਾ ਰਿਪੋਰਟ ਦੱਸੂਗੀ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਲੋਕਾਂ ਨੂੰ ਭਜਾਓ। ਇਹਨਾਂ ਦਾ ਜਿਹੜਾ ਚਿਹਰਾ ਸੀ ਉਹ ਨੰਗਾ ਹੋ ਗਿਆ। ਇਹਨਾਂ ਨੇ ਕੋਈ ਚੁਣਾਵੀ ਵਾਅਦਾ ਨਹੀਂ ਪੂਰਾ ਕੀਤਾ, ਲੋਕਾਂ ਨਾਲ ਤਮਾਸ਼ੇ ਕੀਤੇ ਆ, ਡਰਾਮੇ ਕੀਤੇ, ਅੱਜ ਵੀ ਚੁਟਕਲਿਆਂ ਨਾਲ ਅੱਗੇ ਵਧ ਰਹੇ ਆ। ਪਹਿਲਾਂ 1000 ਦਾ ਕਿਹਾ ਸੀ ਬੀਬੀਆਂ ਨੂੰ, ਫਿਰ 1100 ਕਹਿਤਾ, ਹੁਣ ਜਦੋਂ ਅਗਲੀ ਵਾਰੀ ਕੋਈ ਹੋਰ ਇਲੈਕਸ਼ਨ ਆਊ ਉਦੋਂ 1500 ਕਹਿ ਲੈਣਗੇ, ਪਰ ਦੇਣਾ ਦੂਣਾ ਕੁਛ ਨਹੀਂ। ਇਸੇ ਤਰ੍ਹਾਂ ਪੰਜਾਬ ਦੀ ਸਿੱਖਿਆ ਨੀਤੀ, ਇਹ ਸਿਰਫ ਬਾਥਰੂਮਾਂ ਤੇ ਪਾਲਿਸ਼ ਕਰਕੇ, ਬਾਥਰੂਮ ਰੰਗ ਕਰਕੇ ਸਿੱਖਿਆ ਨੀਤੀ ਆ ਗਈ ਸਾਡੀ। ਤੇ ਦੂਜੀ ਜਿਹੜੀ ਮੈਡੀਕਲ ਕ੍ਰਾਂਤੀ ਲਿਆਂਦੀ ਹੈ ਇਹਨਾਂ ਨੇ, ਸਿਹਤ ਕ੍ਰਾਂਤੀ ਲਿਆਂਦੀ ਹੈ, ਤਾਂ ਉਹ ਇਹਨਾਂ ਨੇ ਆਮ ਆਦਮੀ ਮਤਲਬ ਕਲੀਨਿਕ ਖੋਲ੍ਹ ਕੇ ਲਿਆਤੀ, ਇਕੱਲਾ ਬੋਰਡ ਲਾਤਾ ਉੱਤੇ। ਤੇ ਅਗਲੀ ਗੱਲ, ਖੇਤੀ ਨੀਤੀ ਬਾਰੇ ਅਸੀਂ ਵਾਰੀ-ਵਾਰੀ ਮੰਗ ਕਰ ਰਹੇ ਹਾਂ, 3.5 ਸਾਲ ਲੰਘ ਗਏ, ਖੇਤੀ ਨੀਤੀ ਨਹੀਂ ਲਿਆਂਦੀ। ਜਿਹੜਾ ਆਂਹਦਾ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਨੂੰ ਖੇਤਾਂ ਦਾ ਫਿਕਰ ਹੈ, ਮੈਨੂੰ ਕਿਸਾਨਾਂ ਦਾ ਫਿਕਰ ਹੈ। ਇਸ ਕਰਕੇ ਇਹ ਹਰ ਫਰੰਟ ਤੇ ਸਰਕਾਰ ਫੇਲ ਹੋਈ ਹੈ। ਇਹਨੂੰ ਭਾਂਜ ਦਿਓ ਤੇ ਇਹਨੂੰ ਦਫਾ ਕਰੋ ਤਾਂ ਕਿ ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਅਕਲ ਖੁੱਲ੍ਹੇ ਤੇ ਆਪਾਂ ਇੱਕ ਡੈਮੋਕ੍ਰੈਟਿਕ ਸਿਸਟਮ, ਡੈਮੋਕ੍ਰੈਟਿਕ ਰਾਜ ਹੈ ਜਿਹੜਾ ਉਹ ਕਾਇਮ ਕਰ ਸਕੀਏ। ਇਹ ਤਾਂ ਆਪਦੇ ਅਧਿਕਾਰਾਂ ਦੀ ਰਾਖੀ ਨਹੀਂ ਕਰ ਸਕਦੇ। ਜੇ ਕਹੀਏ ਤਾਂ ਕੇਂਦਰ ਸਰਕਾਰ ਨੇ ਇੰਨੇ ਫੈਸਲੇ ਲੈ ਲਏ ਵੀ ਜਿਹੜੇ ਸਾਡੇ ਡੈਮੋਕ੍ਰੈਟਿਕ ਢਾਂਚੇ ਨੂੰ, ਜਿਹੜੇ ਫੈਡਰਲ ਢਾਂਚੇ ਦੇ ਵਿਰੁੱਧ ਜਾ ਰਹੇ ਹੈ, ਫੈਡਰਲ ਢਾਂਚੇ ਦੀ ਜਿਹਦੇ ਦੇ ਆਧਾਰ ਤੇ ਸਾਡਾ ਸੰਵਿਧਾਨ ਆਗਿਆ ਦਿੰਦਾ ਹੈ, ਸਟੇਟਾਂ ਦੇ ਅਧਿਕਾਰ ਉਹ ਖਤਮ ਕਰੀ ਜਾ ਰਹੇ ਹੈ। ਪਾਣੀਆਂ ਦਾ ਰਾਈਟ ਹੈ ਜਾਂ ਖੇਤੀ ਦਾ ਰਾਈਟ ਹੈ, ਕੇਂਦਰ ਸਿੱਧੀ ਦਖਲਅੰਦਾਜ਼ੀ ਕਰ ਰਿਹਾ ਹੈ। ਤੇ ਇਹ ਤਾਂ ਉਹਦੇ ਤੇ ਨਹੀਂ ਬੋਲ ਰਹੇ। ਇਹ ਤਾਂ ਆਪਦਾ ਜਿਹੜਾ ਇਹਨਾਂ ਨੂੰ ਆਰਡੀਐਫ ਫੰਡ ਹੈ, ਜਿਹੜਾ ਮਾਰਕੀਟ ਕਮੇਟੀਆਂ ਦੇ ਰਾਹੀਂ ਸਾਡੀ ਜਿੰਸ ਤੇ ਲੱਗਦਾ ਟੈਕਸ ਹੈ, ਉਹ ਮਿਲਦਾ, ਉਹ ਰੋਕੀ ਬੈਠੇ ਆ, ਉਹ ਤਾਂ ਲੈ ਨਹੀਂ ਸਕਦੇ, ਸਾਨੂੰ ਕੀ ਨਿਆਂ ਦਵਾ ਦੇਣਗੇ? ਇਹਨਾਂ ਨੂੰ ਦਫਾ ਕਰਨਾ ਜ਼ਰੂਰੀ ਹੈ। ਇਸ ਕਰਕੇ ਮੈਂ ਜ਼ਿਆਦਾ ਲੰਬਾ ਨਾ ਕਵਾਂ ਤੇ ਪੰਜਾਬ ਦੇ ਨਿੱਡਰ ਲੋਕ ਲੜਾਈ ਲੜਨਗੇ, ਇਹਨਾਂ ਨੂੰ ਦਫਾ ਵੀ ਕਰਨਗੇ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਆਓ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਸਹੀ ਅਰਥਾਂ 'ਚ ਆਪਾਂ ਬਣਾਈਏ, ਇਹ ਲੋਕ ਨਹੀਂ ਬਣਾ ਸਕਦੇ। ਧੰਨਵਾਦ।
ਦੇਖੋ ਜੀ, ਬਲਕਰਨ ਬਰਾੜ ਜੀ ਕਹਿੰਦੇ ਨੇ ਰੰਗਲਾ ਪੰਜਾਬ ਆਮ ਆਦਮੀ ਪਾਰਟੀ ਨਹੀਂ ਬਣਾ ਸਕਦੀ, ਇਹ ਲੋਕ ਬਣਾਉਣਗੇ ਜਦੋਂ ਲੋਕ ਚੇਤਨ ਹੋ ਗਏ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਲਿਖਿਓ, ਬਹੁਤ ਮਿਹਰਬਾਨੀ। ਆਪਣੇ ਨਾਲ ਲక్ష్ਮਣ ਸੇਵੇਵਾਲਾ ਜੀ ਔਰ ਇੱਧਰ ਬਲਕਰਨ ਜੀ ਨੇ, ਆਪਾਂ ਗੱਲ ਕਰਦੇ ਹਾਂ। ਲక్ష్ਮਣ ਜੀ, ਅੱਜ ਤੁਸੀਂ ਇੱਥੇ ਲੁਧਿਆਣਾ ਦੇ ਵਿੱਚ ਪ੍ਰਦਰਸ਼ਨ ਕੀਤਾ, ਪ੍ਰੋਟੈਸਟ ਕੀਤਾ, ਇਹਦੇ ਵਿੱਚੋਂ ਕੀ ਨਤੀਜਾ ਨਿਕਲਦਾ ਨਜ਼ਰ ਆ ਰਿਹਾ?
ਦੇਖੋ, ਸੰਘਰਸ਼ ਕਰਨਾ ਸਾਡਾ ਅਧਿਕਾਰ ਆ ਔਰ ਸਾਡਾ ਫਰਜ਼ ਆ। ਨਤੀਜਾ ਤਾਂ ਸੰਘਰਸ਼ਾਂ ਤੋਂ ਬਾਅਦ ਕਈ ਵਾਰੀ ਲੰਮੇ ਸੰਘਰਸ਼ਾਂ ਨਾਲ ਨਿਕਲਦਾ ਹੁੰਦਾ। ਅੱਜ ਅਸੀਂ ਜੋ ਮੈਸੇਜ ਦੇਣ ਵਾਸਤੇ ਲੋਕਾਂ ਕੋਲੇ ਆਏ ਸੀਗੇ ਕਿ ਜੋ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਤੇ ਉਹਨਾਂ ਦੇ ਜਿਹੜੇ ਇੱਥੇ ਖੜੇ ਹੋਏ ਐਮਐਲਏ ਆ, ਉਹ ਕੂਕ ਕੂਕ ਕੇ ਕਹਿ ਰਹੇ ਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ, ਅਸੀਂ ਪੰਜਾਬ ਨੂੰ ਬਹੁਤ ਤਰੱਕੀਆਂ ਤੇ ਲੈ ਗਏ। ਅਸੀਂ ਇਹ ਪੰਜਾਬ ਦੇ ਤੇ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਆਏ ਆ ਕਿ ਕਾਂਗਰਸ ਅਕਾਲੀਆਂ ਨਾਲੋਂ ਵੀ ਇਹ ਘੱਟ ਨਹੀਂ, ਉਦੋਂ ਗਾਂਹ ਏ। ਇਹਨਾਂ ਨੇ ਪੂਰੇ ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲਿਆ ਹੋਇਆ ਔਰ ਕੋਈ ਵੀ ਵਰਗ ਇਹਨਾਂ ਤੋਂ ਸੁਖੀ ਨਹੀਂਗਾ।